ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਪਿਛਲੇ ਦਿਨੀ ਆਪਾਂ ਇੱਕ ਬਠਿੰਡੇ ਦੇ ਵਿੱਚ ਧਮਾਕਾ ਕਰਿਆ ਸੀ, ਤੁਹਾਨੂੰ ਹੋਲਸੇਲ ਦਾ ਭੰਡਾਰ ਦਿਖਾਇਆ ਸੀਗਾ ਸਰਮਾਇਕੇ ਦਾ, ਜਿਹਦੇ ਬਹੁਤ ਘੱਟ ਰੇਟ ਸੀਗੇ। ਹੁਣ ਅਸੀਂ ਖੜੇ ਆ ਮੰਡੀ ਕਾਲਾਂਵਾਲੀ, ਜ਼ਿਲ੍ਹਾ ਸਰਸਾ, ਹਰਿਆਣੇ ਦੇ ਵਿੱਚ ਪੈ ਜਾਂਦੀ। ਇੱਥੇ ਵੀ ਬਹੁਤ ਵੱਡਾ ਧਮਾਕਾ ਕਰਨ ਲੱਗਿਆ। ਮੇਰੇ ਨਾਲ ਬਾਈ ਖੜਾ ਹੈਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਨੰਦਨ ਜੈਨ ਜੀ।
ਨੰਦਨ ਜੈਨ ਦੀ ਹੱਟੀ, ਬੂਥ ਨੰਬਰ ਪੱਚੀ। ਬਾਈ ਜੀ ਅਸੀਂ ਬੇਨਤੀ ਕਰਦੇ ਹਾਂ ਦੁਕਾਨਦਾਰ ਵੀਰਾਂ ਨੂੰ, ਠੀਕ ਹੈ, ਬਾਈ ਹੋਰਾਂ ਦਾ ਹੋਲਸੇਲ ਦਾ ਕੰਮ ਆ, ਤੁਸੀਂ ਹੋਲਸੇਲ ਦੇ ਵਿੱਚ ਸਰਮੇਕਾ ਲੈ ਕੇ ਵੇਚ ਸਕਦੇ ਹੋ, ਰੇਟ ਬਹੁਤ ਘੱਟ, ਠੀਕ ਹੈ, ਆਸੇ-ਪਾਸੇ ਤੁਹਾਨੂੰ ਇਹੋ ਜਿਹਾ ਰੇਟ ਨਹੀਂ ਮਿਲਣਾ। ਦੂਜੀ ਗੱਲ ਆ, ਜਿੰਨਾ ਮਿਸਤਰੀ ਵੀਰ ਆ ਜਿਹੜੇ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਮਾਰਿਓ। ਬਾਰਾਂ ਐਮ ਐਮ ਦੀ ਸੀਟ ਆ, ਪੰਜ ਸੌ ਤੋਂ ਵੱਧ ਡਿਜ਼ਾਈਨ ਹੈ, ਗਾਰੰਟੀ ਫੁੱਲ ਆ। ਬਾਈ ਜੀ ਗਾਰੰਟੀ ਕਿਹੜੀ ਕਿਹੜੀ ਚੀਜ਼ ਦੀ ਫੁੱਲ ਗਾਰੰਟੀ ਆ?
ਫੁੱਲ ਜੇ ਫੁੱਲ ਜੇ, ਕਰ ਜੇ, ਖਰਾਬ ਹੋ ਜੇ, ਟੁੱਟ ਜੇ, ਹਰ ਚੀਜ਼ ਦੀ ਪੂਰੀ ਗਾਰੰਟੀ ਹੈ।
ਫੁੱਲ ਜੇ, ਖਰਾਬ ਹੋ ਜੇ, ਟੁੱਟ ਜੇ, ਲਾਉਂਦਿਆਂ ਤੋਂ ਕੁਛ ਹੋ ਜੇ, ਸਕ੍ਰੈਚ ਲੈਸ ਹੈ।
ਹਾਂਜੀ ਹਾਂਜੀ ਹਾਂਜੀ, ਕੁਛ ਹੋ ਜੇ ਜੀ, ਸਕ੍ਰੈਚਲੈਸ ਹੈ ਜੀ।
ਰੇਟ ਕੀ ਦਿਓਗੇ ਬਾਈ?
ਰੇਟ ਇਹਦਾ ਪੰਜ ਸੌ ਰੁਪਏ ਜੀ, ਸਿਰਫ ਪੰਜ ਸੌ ਰੁਪਏ ਜੀ,
ਸਿਰਫ ਪੰਜ ਸੌ ਰੁਪਿਆ। ਸਿਰਫ ਪੰਜ ਸੌ ਦੇ ਵਿੱਚ ਬਾਈ ਤੁਹਾਨੂੰ ਪੂਰੀ ਸੀਟ ਮਿਲੂਗੀ, ਪੂਰੀ ਗਾਰੰਟੀ ਦੇ ਨਾਲ, ਠੀਕ ਹੈ, ਸਕ੍ਰੈਚ ਲੈਸ ਮਿਲੂਗੀ। ਮਾਲ ਤੁਸੀਂ ਜਿੰਨਾ ਕਹੋਗੇ, ਚਾਹੇ ਇੱਕ ਸੀਟ ਤੋਂ ਲੈ ਕੇ ਚਾਹੇ ਟਰੱਕ ਭਰ ਲਓ, ਟਰਾਲੀ ਭਰ ਲਓ, ਜਿੰਨਾ ਮਾਲ, ਜਿਹੜੀ ਸੀਟ ਤੁਸੀਂ ਇੱਕ ਲੈ ਲਈ, ਚਾਹੇ ਉਹਦੇ ਨਾਲ ਦੀਆਂ ਤੁਸੀਂ ਹਜ਼ਾਰ ਲੈ ਲਓ, ਇਹ ਨਹੀਂ ਵੀ ਤੁਹਾਨੂੰ ਦੁਬਾਰੇ ਇਹੋ ਜਿਹਾ ਪੀਸ ਨਹੀਂ ਮਿਲੂਗਾ। ਆ ਬਾਈ ਜੀ ਨੰਬਰ ਚੱਲੀ ਜਾਂਦੇ ਆ। ਅੱਛਾ ਬਾਈ ਜੀ ਜਿੰਨਾ ਮਰਜ਼ੀ ਆਰਡਰ ਆ ਜੇ।
ਜਿੰਨਾ ਮਰਜ਼ੀ ਜੀ।
ਅੱਛਾ ਬਾਰਾਂ ਐਮ ਐਮ ਦੀ ਸੀਟ ਹੋਊਗੀ।
ਇੱਕ ਐਮ ਐਮ ਦੀ ਜੀ।
ਇਹਦਾ ਸਾਈਜ਼ ਕੀ ਹੁੰਦਾ? ਉਹਦਾ ਵੈਸੇ ਸਾਰਿਆਂ ਦੀ ਇੰਨਾ ਹੁੰਦਾ, ਚਾਰ ਅੱਠ ਦਾ ਜਿਹੜਾ ਸਾਈਜ਼ ਆ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ।
ਸਾਈਜ਼ ਉਹਨਾਂ ਦੀ ਚਾਰ ਅੱਠ। ਹਾਂਜੀ ਹਾਂਜੀ ਹਾਂਜੀ, ਜਿਹੜਾ ਸਾਈਜ਼ ਹੈ ਜੀ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਜੀ।
ਲੈ ਮਿੱਤਰੋ, ਤੁਹਾਨੂੰ ਹੁਣ ਦੂਰ ਜਾਣ ਦੀ ਲੋੜ ਨਹੀਂ। ਕਾਲਾਂਵਾਲੀ ਮੰਡੀ ਦੇ ਵਿੱਚ ਦੁਬਾਰਾ ਫੇਰ ਅਨਾਜ ਮੰਡੀ ਦੇ ਵਿੱਚ ਪੱਚੀ ਨੰਬਰ ਬੂਥ, ਦੁਕਾਨ ਦਾ ਕੀ ਨਾਮ ਦੱਸਿਆ ਜੀ ਆਪਣੇ ਦਾ, ਕੀ ਨਾਮ?
ਪੱਚੀ ਨੰਬਰ ਬੂਥ ਹੀ, ਨੰਦਨ ਜੈਨ ਦੀ ਹੱਟੀ।
ਨੰਦਨ ਜੈਨ ਦੀ ਹੱਟੀ ਆ, ਨੰਬਰ ਚੱਲੀ ਜਾਂਦੇ ਆ। ਤੁਸੀਂ ਇੱਥੋਂ ਸਰਮੈਕਾ ਲੈ ਸਕਦੇ ਹੋ ਜਿਹੋ ਜਿਹਾ ਮਰਜ਼ੀ, ਫੁੱਲ ਗਾਰੰਟੀ ਦੇ ਨਾਲ। ਬਾਰਾਂ ਐਮ ਐਮ ਦੀ ਸੀਟ ਹੋਊਗੀ, ਸਕ੍ਰੈਚ ਲੈਸ ਹੋਊਗੀ, ਫੁੱਲ ਜੇ ਖਰਾਬ ਹੋ ਜੇ, ਲਾਉਂਦਾ ਤੇ ਕੁਛ ਹੋ ਜੇ, ਮਾਲ ਇਹਨਾਂ ਦਾ ਹੋਊਗਾ, ਠੀਕ ਹੈ ਜੀ। ਅੱਛਾ ਬਾਈ, ਆਰਡਰ ਮੰਨ ਲਓ ਕਿਸੇ ਨੇ ਵੱਡਾ ਆਰਡਰ ਕਰਨਾ, ਕਿੰਨਾ ਟਾਈਮ ਦੇ ਵਿੱਚ ਤੁਸੀਂ ਅਵੇਲੇਬਲ ਕਰਵਾ ਦੋਗੇ?
ਜਦੋਂ ਕਹੋਗੇ ਦੁਪਹਿਰ ਨੂੰ ਮਾਲ ਮਿਲ ਜੂਗਾ ਜੀ, ਜਿੱਥੇ ਕਹੋਗੇ ਉੱਥੇ ਭੇਜ ਦਾਂਗੇ।
ਭੇਜ ਦਿਓਗੇ
ਆਸੇ-ਪਾਸੇ ਪਿੰਡਾਂ 'ਚ, ਮੰਡੀ 'ਚ, ਘਰੇ, ਜਿੱਥੇ ਕਹੋਗੇ ਆਸੇ-ਪਾਸੇ ਦੇ ਇਲਾਕੇ 'ਚ, ਰੋੜੀ, ਵੱਡਾ ਗੂੜਾ, ਓਡਾ, ਡੱਬ ਵਾਲੀ, ਜਿੱਥੇ ਕਹੋਗੇ ਉੱਥੇ ਤਾਈਂ ਆਪਾਂ ਮਾਲ ਭੇਜਾਂਗੇ।
ਜਿੱਥੇ ਕਹੋਗੇ ਸਾਰਾ ਭੇਜਣ ਦਾ।
ਜਿੱਥੇ ਕਹੋਗੇ ਜੀ, ਸਾਡੇ ਥਾਂ ਥਾਂ ਦਫ਼ਤਰ ਹੈਗੇ ਆ, ਆਪਾਂ ਹਰ ਕਿਤੇ ਅਵੇਲੇਬਲ ਕਰ ਦਾਂਗੇ, ਪਹੁੰਚਦੀ ਕਰ ਦਾਂਗੇ।
ਹਾਂ, ਬਾਕੀ ਮਿਸਤਰੀ ਭਾਈਚਾਰੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ ਬਾਈ, ਸਾਰੇ ਮਿਸਤਰੀ ਖੜੇ, ਜ਼ੂਮ ਮਾਰ ਕੇ ਦਿਖਾ ਦੇ ਮੇਰੇ ਵੀਰਾਂ ਨੂੰ।
ਹਾਂਜੀ
ਇਹਨਾਂ ਨੂੰ ਬੜੀ ਖੁਸ਼ੀ ਹੋਈ, ਕਹਿੰਦੇ ਸਾਨੂੰ ਦੂਰੋਂ ਮਾਲ ਮੰਗਾਉਣਾ ਪੈਂਦਾ ਸੀ, ਅਸੀਂ ਆਪਦਾ ਕੰਮ ਛੱਡਦੇ ਸੀ, ਫੇਰ ਤੁਹਾਨੂੰ ਪਤਾ ਮਿਸਤਰੀ ਫੇਰ ਜਾ ਕੇ ਫਿੱਟ ਕਰਦੇ ਆ, ਪਸੰਦ ਕਰਦੇ, ਕਿਉਂਕਿ ਅਗਲੇ ਨੇ ਲੱਖਾਂ ਰੁਪਈਆ ਲਾਉਣਾ ਹੁੰਦਾ, ਸਰਮੇਕੇ ਨੇ ਦਿੱਖ ਦੇਣੀ ਹੁੰਦੀ ਹੈ, ਸਰਮੇਕੇ ਨੇ ਤੁਹਾਡੀ ਟੌਰ ਬਣਾਉਣੀ ਹੁੰਦੀ ਹੈ, ਜੇ ਸਰਮੇਕੇ ਮਾੜਾ ਲੱਗ ਜੇ ਫਿਰ ਗੱਲ ਨਹੀਂ ਬਣਦੀ। ਤੇ ਬਾਈ ਮਿਸਤਰੀ ਸਾਰੇ ਖੁਸ਼ ਹੋਏ ਖੜੇ ਆ, ਕਹਿੰਦੇ ਕਾਲਾਂਵਾਲੀ ਦੇ ਵਿੱਚ ਸਾਨੂੰ ਵੱਡੇ ਪੱਧਰ ਤੇ ਹੋਲਸੇਲ ਦੁਕਾਨਦਾਰ ਵੀਰ ਆਪਦੀ ਸੋਹਣੀ ਕਮਾਈ ਕਰ ਸਕਦੇ ਆ, ਜਾਇਜ਼ ਰੇਟ ਜਿਹੜਾ ਚੱਲਦਾ। ਹੁਣ ਆਪਾਂ ਅਦਰ ਬਾਜ਼ਾਰ ਦੇ ਵਿੱਚ, ਮੈਂ ਵੀ ਪਿਛਲੇ ਦਿਨੀ ਹਨਾ ਬਠਿੰਡੇ ਵੀਡੀਓ ਪਾਈ ਸੀ, ਬਾਜ਼ਾਰ ਦੇ ਵਿੱਚ ਆਮ ਦੁਕਾਨਦਾਰ ਕੋਈ ਬਾਰਾਂ ਸੌ ਚੌਦਾਂ ਸੌ ਦੀ ਵੇਚ ਰਿਹਾ, ਤੇ ਇੱਥੇ ਤੁਹਾਨੂੰ ਮਿਲੂ ਸਿਰਫ ਪੰਜ ਸੌ ਦੀ, ਉਹ ਵੀ ਤੁਹਾਡੇ ਨੇੜੇ। ਤੁਸੀਂ ਬਠਿੰਡੇ ਜਾਓ ਜਾਂ ਦੂਰ ਜਾਓ, ਸਰਸੇ ਜਾਓ ਨਾ, ਉਹਦੇ ਨਾਲੋਂ ਤੁਹਾਨੂੰ ਇੱਥੇ ਪੰਜ ਸੌ ਦੀ ਸੀਟ ਮਿਲੂਗੀ, ਫੁੱਲ ਗਾਰੰਟੀ ਮਿਲੂਗੀ, ਠੀਕ ਹੈ। ਬਾਜ਼ਾਰ ਦੇ ਵਿੱਚ ਬਾਰਾਂ ਚੌਦਾਂ ਸੌ ਦੀ ਮਿਲਦੀ ਹੈ ਤੇ ਇੱਥੇ ਤੁਹਾਨੂੰ ਪੰਜ ਸੌ ਦੀ। ਐਡਾ ਵੱਡਾ ਯਾਰ ਧਮਾਕਾ ਡਿਜ਼ਾਈਨ ਆ ਤਾਂ ਅਸੀਂ ਕੁਝ ਵੀ ਨਹੀਂ ਦਿਖਾਏ, ਪੰਜ ਸੌ ਤੋਂ ਵੱਧ ਡਿਜ਼ਾਈਨ ਹੈ। ਮੈਂ ਦੁਬਾਰਾ ਫੇਰ ਦੱਸਦਾ, ਜਿਹੜਾ ਤੁਸੀਂ ਇੱਕ ਪੀਸ ਜਿਹੜਾ ਡਿਜ਼ਾਈਨ ਪਸੰਦ ਕਰ ਲਿਆ, ਉਹਦੇ ਨਾਲ ਦੇ ਜਿੰਨੇ ਮਰਜ਼ੀ ਪੀਸ ਚੱਕੋ, ਚਾਹੇ ਆਪ ਸਾਲ ਬਾਅਦ ਆਪਦੇ ਰਿਸ਼ਤੇਦਾਰ ਨੇ ਕਿਸੇ ਨੇ ਤੁਹਾਡਾ ਡਿਜ਼ਾਈਨ ਉੱਦਾਂ ਉਹ ਕਰਨਾ।
ਜਿੰਨੇ ਮਰਜ਼ੀ।
ਦੂਜੀ ਗੱਲ, ਤੁਸੀਂ ਕੋਈ ਮਰਜ਼ੀ ਫੋਟੋ ਲਿਆਓ, ਵੀਡੀਓ ਲਿਆਓ, ਉਹਦੇ ਨਾਲ ਦਾ ਤੁਹਾਨੂੰ ਡਿਜ਼ਾਈਨ, ਜਿਵੇਂ ਆਹ ਨੇੜੇ ਕਰਕੇ ਦਿਖਾ ਦੇ ਵੀਰੇ, ਮਾਰਬਲ ਡਿਜ਼ਾਈਨ ਹੋ ਗਏ, ਠੀਕ ਹੈ। ਇਹ ਸਾਰੇ ਸਕ੍ਰੈਚਲੈਸ, ਉੱਤੇ ਤੁਸੀਂ ਚਾਬੀਆਂ ਘਸਾਈਏ, ਕੁਝ ਮਰਜ਼ੀ ਮਾਰੀ ਜਾਓ, ਸਕ੍ਰੈਚ ਨਹੀਂ ਇਹ ਤੇ ਪੈਂਦਾ, ਗਾਰੰਟੀ ਫੁੱਲ ਹੈ। ਆਹ ਨੰਬਰ ਚੱਲੀ ਜਾਂਦੇ ਆ। ਮੇਰਾ ਵੀਰ ਬਾਈ ਨੇ ਇੱਕ ਕਹਿ ਦਈਏ ਸੇਵਾ ਵਾਲਾ ਕੰਮ ਕਰਿਆ ਯਾਰ, ਕਿੱਥੇ ਜਿਹੜੀ ਚੀਜ਼ ਤੁਹਾਨੂੰ ਬਾਰਾਂ ਸੌ ਚੌਦਾਂ ਸੌ ਦੀ ਮਿਲਦੀ ਹੈ, ਉਹ ਤੁਹਾਨੂੰ ਪੰਜ ਸੌ ਦੀ ਛੋਟੀ ਮੰਡੀ ਦੇ ਵਿੱਚ ਅਵੇਲੇਬਲ ਕਾਲਾਵਾਲੀ ਦੇ ਵਿੱਚ।
ਹਾਂਜੀ,
ਹੋਰ ਮੈਨੂੰ ਲੱਗਦਾ ਐਡੀ ਵੱਡੀ ਹੋਲਸੇਲ ਦੀ ਦੁਕਾਨ ਹੈ ਨਹੀਂਗੀ। ਤੇ ਆਸੇ ਪਾਸੇ ਵਾਲੇ ਜਿਵੇਂ ਬਾਈ ਨੇ ਨਾਂ ਲਿਆ ਗੁੜੇ ਰੋੜੀ, ਕਿਸੇ ਨੇ ਦੁਕਾਨਦਾਰ ਵੀਰ ਨੇ ਮਾਲ ਲੈਣਾ, ਜਿੰਨਾ ਮਰਜ਼ੀ, ਹਾਂ ਜਿੰਨਾ ਮਰਜ਼ੀ ਮਾਲ ਚੱਕੋ, ਸਿਰਫ ਪੰਜ ਸੌ ਦੇ ਵਿੱਚ।
ਉਹ ਜਿੰਨਾ ਮਰਜ਼ੀ, ਜਿੰਨਾ ਮਰਜ਼ੀ। ਇਹ ਉਹੀ ਸ਼ੀਟ ਹੈ ਜਿਹੜੀ ਅੱਜ ਕੱਲ੍ਹ ਹੋਲਸੇਲਰ ਠੱਗਦੇ ਪਏ ਸੀ, ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਦੀ ਦੇਈ ਜਾਂਦੇ ਸੀ, ਪਰ ਆਪਾਂ ਦੇਖਿਆ ਇਹ ਸਿਰਫ ਆਪਾਂ ਰੇਟ ਪੰਜ ਸੌ ਰੁਪਏ ਦਾ ਕੀਤਾ, ਸਿਰਫ ਪੰਜ ਸੌ ਰੁਪਏ ਦਾ।
ਹੂੰ ਹੂੰ ਸਿਰਫ ਪੰਜ ਸੌ। ਹਾਂ
ਕੋਈ ਮਰਜ਼ੀ ਸਾਡੇ ਕੋਲੇ ਆਵੇ, ਕਿਸੇ ਨੂੰ ਆਸੇ-ਪਾਸੇ ਕਿਤੇ ਜਾਣ ਦੀ ਲੋੜ ਨਹੀਂ, ਡਾਇਰੈਕਟ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਮਾਤਰ ਪੰਜ ਸੌ ਰੁਪਏ 'ਚ ਇਹ ਸ਼ੀਟਾਂ ਦੇਵਾਂਗੇ।
ਹੂੰ ਤੁਸੀਂ ਕਾਲਾਵਾਲੀ ਦੇ ਮੰਡੀ ਦੇ ਬਾਈਆਂ ਨੂੰ ਚਾਹ ਦੇਖੋ, ਦਿਖਾਈ ਆਸੇ ਪਾਸੇ ਕਿਵੇਂ, ਆਸੇ ਪਾਸੇ ਦਿਖਾ ਕਿਵੇਂ ਇਕੱਠ ਹੋਇਆ ਖੜਾ ਯਾਰ।
ਆਸੇ-ਪਾਸੇ ਦੇਖੋ ਜੀ,
ਚਾਹ ਚੜ ਗਿਆ, ਕਿਉਂਕਿ ਜਾਂ ਤਾਂ ਬਠਿੰਡੇ ਜਾਣਾ ਪੈਂਦਾ ਸੀ ਜਾਂ ਫਿਰ ਇੱਥੇ ਤੁਹਾਨੂੰ ਪਤਾ ਬਾਰਾਂ ਚੌਦਾਂ ਸਰਸੇ ਜਾਣਾ ਪੈਂਦਾ ਸੀ, ਬਾਰਾਂ ਚੌਦਾਂ ਸੌ ਦੇ ਵਿੱਚ ਢੂਆ ਤੁਹਾਨੂੰ ਪਤਾ ਹਨਾ ਬੰਦੇ ਦਾ ਲੱਗ ਜਾਂਦਾ ਸੀ।
ਸਰਸੇ
ਹੁਣ ਸਿਰਫ ਪੰਜ ਸੌ ਦੇ ਵਿੱਚ ਕਿਸੇ ਵੀਰ ਨੇ ਆਪ ਕੋਠੀ ਬਣਾਉਣੀ ਆ, ਲੈ ਜਾਓ ਮਾਲ, ਕੋਈ ਦਿੱਕਤ ਨਹੀਂ। ਕਿਸੇ ਵੀਰ ਨੇ ਦੁਕਾਨਦਾਰ ਨੇ ਕੰਮ ਕਰਨਾ, ਲੈ ਜਾਓ ਮਾਲ, ਕੋਈ ਦਿੱਕਤ ਨਹੀਂ। ਜਿਵੇਂ ਮਰਜ਼ੀ ਜਿੰਨਾ ਮਰਜ਼ੀ, ਕੋਈ ਚੱਕਰ ਨਹੀਂ। ਬਾਈ ਉਹਨਾਂ ਦਾ ਪੁਰਾਣਾ ਕੰਮ ਆ ਇੱਥੋਂ ਦੇ। ਬਾਈ ਜਗਰਾਤੇ ਵੀ ਕਰਦੇ ਹੋ?
ਆੜਤ ਆੜਤ ਜਗਰਾਤੇ ਵੀ ਕਰਦੇ ਆ ਜੀ,
ਜਗਰਾਤੇ ਕਰਦੇ ਆ ਬਾਈ, ਆੜਤ ਦਾ ਕੰਮ ਹੈ ਪੁਰਾਣਾ, ਠੀਕ ਹੈ। ਸੇਠ ਲੋਕ ਨੇ, ਮਤਲਬ ਹੀ ਨਹੀਂ ਯਾਰ ਤੁਸੀਂ ਕੋਈ ਨੁਕਸ ਕੱਢ ਜਾਓ ਜਾਂ ਤੁਹਾਨੂੰ ਫਰੀ ਕਰਦੇ ਹੋ।
ਜਗਰਾਤੇ ਵੀ ਆਪਾਂ ਫ੍ਰੀ ਕਰਦੇ ਆ, ਫਿਰ ਇੱਕ ਰੁਪਿਆ ਨਹੀਂ ਲੈਂਦੇ, ਜਿਹੜਾ ਰੁਪਿਆ ਹੁੰਦਾ ਉਹ ਵੀ ਆਪਾਂ ਧਾਰਮਿਕ ਤੇ ਸਮਾਜਿਕ ਕੰਮਾਂ ਤੇ ਲੈਂਦੇ, ਗਊ ਸੇਵਾ 'ਚ, ਕੋਈ ਗਰੀਬ ਕੁੜੀਆਂ ਦੇ ਵਿਆਹ 'ਚ ਜ਼ਰੂਰਤਮੰਦ ਦੀ ਹੈਲਪ ਕਰਦੇ ਆ।
ਆ ਵੀ ਬਾਈ ਤੁਸੀਂ ਇੱਕ ਹੈਲਪ ਵਾਲਾ ਕੰਮ ਹੀ ਕਰਿਆ ਯਾਰ, ਜਿਹੜੀ ਚੀਜ਼ ਬਾਰਾਂ ਚੌਦਾਂ ਸੌ ਦੀ ਮਿਲਦੀ ਤੁਸੀਂ ਪੰਜ ਸੌ ਚ ਦੇਈ ਜਾਂਦੇ ਹੋ।
ਆਪਾਂ ਸਿਰਫ ਖਰਚਾ ਤੇ ਜਾਇਜ਼ ਮਾਰਜਨ ਤੇ ਕੀਤਾ ਜੀ ਕੰਮ।
ਲੈ ਬਈ ਆਹ ਨੰਬਰਾਂ ਤੇ ਕਰ ਲਿਓ ਸੰਪਰਕ। ਮੇਰਾ ਵੀਰ ਵੀਡੀਓ ਸ਼ੇਅਰ ਕਰ ਦਿਓ, ਮਿਸਤਰੀ ਵੀਰਾਂ ਨੂੰ ਬੇਨਤੀ ਆ ਟਰਾਈ ਮਾਰਿਓ ਇੱਕ ਵਾਰੀ ਬਾਈ ਜਰੂਰ, ਦੁਕਾਨ ਤੇ ਆ ਕੇ ਟਰਾਈ ਮਾਰਿਓ, ਮਾਲ ਦੇ ਵਿੱਚ ਨੁਕਸ ਕੱਢ ਕੇ ਛੱਡ ਜੇ, ਕੋਈ ਦਿੱਕਤ ਨਹੀਂ, ਨੁਕਸ ਹੈ ਹੀ ਨਹੀਂ ਕੋਈ ਯਾਰ, ਇੱਕ ਨੰਬਰ ਮਾਲ ਹੈ। ਵਿੱਚ ਤੁਹਾਨੂੰ ਕਹੂਗਾ ਯਾਰ ਯੂਰੀਆ ਪਾਇਆ ਜੀ ਫਲਾਨਾ, ਲੋਕ ਗੱਲਾਂ ਉਡਾਉਂਦੇ ਆ ਇਹਨਾਂ ਕੰਪੀਟੀਟਰ ਹਨਾ, ਉਹ ਤਾਂ ਹੀ ਮਾੜਾ ਮਾਲ ਆ ਜੀ, ਉਹ ਗੱਤਾ ਹੋਊਗਾ ਯੂਰੀਆ ਪਾਇਆ ਹੋਊ। ਬਾਈ ਕਹਿੰਦੇ ਵੀਹ ਲੱਖ ਰੁਪਇਆ ਨਾਮ ਦੇਵਾਂਗੇ, ਕੋਈ ਯੂਰੀਆ ਸਾਬਤ ਕਰਦੇ, ਕੋਈ ਹੋਰ ਕੈਮੀਕਲ ਗੱਤਾ ਕੋਈ ਚੀਜ਼ ਸਾਬਤ ਕਰਦੇ, ਵੀਹ ਲੱਖ ਰੁਪਇਆ ਨਾਮ ਆਨ ਕੈਮਰੇ ਤੇ ਕਹਿ ਰਹੇ ਆ।
ਵੀਹ ਲੱਖ ਰੁਪਏ ਦੀ ਗਾਰੰਟੀ, ਰੁਪਏ ਦੀ ਗਾਰੰਟੀ, ਜੇ ਕੋਈ ਯੂਰੀਆ ਸਾਬਿਤ ਕਰਦੇ ਇਹਦੇ ਵਿੱਚ। ਹਾਂਜੀ, ਕੋਈ ਦਿੱਕਤ ਨਹੀਂ।
ਲੈ ਮਿੱਤਰੋ ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।